ਇਹ ਉਹੀ ਪ੍ਰਚਾਰਕ ਹੈ ਜਿਸ ਦੇ ਬਾਰੇ ਮੈਂ ਤੈਨੂੰ ਦੱਸਿਆ ਸੀ। ਮੈਂ ਇਹਨੂੰ ਕੱਲ੍ਹ ਬਾਜ਼ਾਰ ਵਿੱਚ ਪ੍ਰਚਾਰ ਕਰਦੇ ਸੁਣਿਆ ਸੀ।
ਮੇਰੇ ਮਿੱਤਰ, ਤੂੰ ਇੱਥੇ ਇਸ ਬਾਜ਼ਾਰ ਵਿੱਚ ਕਿਰਪਾ ਦਿਖਾਣ ਵਾਲੇ ਈਸ਼ਵਰ ਦੇ ਬਾਰੇ ਇੰਨੀ ਲਗਨ ਨਾਲ ਪ੍ਰਚਾਰ ਕਿਵੇਂ ਕਰ ਰਿਹਾ ਹੈ? ਤੂੰ ਇੰਨੇ ਉਤਸ਼ਾਹ ਨਾਲ ਪ੍ਰਚਾਰ ਕਰ ਰਿਹਾ ਹੈ, ਇਹੋ ਜਿਹੀ ਲਗਨ ਹੋਰ ਕਿਸੇ ਵੀ ਮਨੁੱਖ ਵਿੱਚ ਨਹੀਂ ਦੇਖੀ। ਤੂੰ ਇੰਨੀ ਸਥਿਰਤਾ ਦੇ ਨਾਲ ਯਿਸੂ ਦਾ ਪ੍ਰਚਾਰ ਕਿਵੇਂ ਕਰ ਸਕਦਾ ਹੈ ਅਤੇ ਕਿਸ ਆਧਾਰ ਤੇ ਤੂੰ ਸੋਚਦਾ ਹੈ ਕਿ ਉਹ ਪਰਮੇਸ਼ਵਰ ਦਾ ਪੁੱਤਰ ਹੈ?
ਕੁਝ ਸਾਲ ਪਹਿਲਾਂ ਯੀਸ਼ੂ ਅਤੇ ਉਸਦੇ ਚੇਲੇ ਝੀਲ ਦੇ ਉਸ ਪਾਰ ਗਰਸੇਨੀਆਂ ਦੇ ਦੇਸ਼ ਵਿੱਚ ਗਏ। ਜਦੋਂ ਯੀਸ਼ੂ ਬੇੜੀ ਤੋਂ ਉਤਰੇ, ਤਦ ਭ੍ਰਿਸ਼ਟ ਆਤਮਿਆਂ ਦੇ ਨਾਲ ਜਕੜਿਆ ਇੱਕ ਮਨੁੱਖ ਕਬਰਾਂ ਚੋਂ ਨਿਕਲ ਕੇ ਉਸ ਨੂੰ ਮਿਲਣ ਆਇਆ। ਇਹ ਮਨੁੱਖ ਕਬਰਾਂ 'ਚ ਰਹਿੰਦਾ ਸੀ ਅਤੇ ਕੋਈ ਵੀ ਉਹਨੂੰ ਬੰਨ੍ਹ ਨਹੀਂ ਸਕਦਾ ਸੀ, ਇੱਥੋਂ ਤੱਕ ਕਿ ਕਿਸੇ ਸੰਗਲ ਨਾਲ ਵੀ ਨਹੀਂ। ਉਸਦੇ ਹੱਥ ਪੈਰ ਸੰਗਲ ਨਾਲ ਕਈ ਵਾਰੀ ਬੰਨੇ ਜਾਂਦੇ ਸੀ, ਪਰ ਉਹ ਸੰਗਲਾਂ ਦੇ ਟੋਟੇ-ਟੋਟੇ ਕਰ ਦਿੰਦਾ। ਕੋਈ ਵੀ ਇੰਨਾ ਤਕੜਾ ਨਹੀਂ ਸੀ ਕਿ ਉਸ ਨੂੰ ਵੱਸ ਵਿੱਚ ਕਰ ਸਕੇ। ਰਾਤ ਅਤੇ ਦਿਨ ਉਹ ਕਬਰਾਂ ਅਤੇ ਪਹਾੜਾਂ ਵਿੱਚ ਚੀਕਦਾ ਸੀ ਅਤੇ ਆਪਣੇ ਆਪ ਨੂੰ ਪੱਥਰ ਨਾਲ ਜ਼ਖਮੀ ਕਰਦਾ ਸੀ। ਕੋਈ ਵੀ ਇਹੋ ਜਿਹਾ ਨਹੀਂ ਸੀ ਜੋ ਉਸ ਦੀ ਮਦਦ ਵਾਸਤੇ ਅੱਗੇ ਆਵੇ। ਜਦੋਂ ਉਹਨੇ ਦੂਰ ਤੋਂ ਯੀਸ਼ੂ ਨੂੰ ਵੇਖਿਆ, ਉਹ ਦੌੜਿਆ ਅਤੇ ਉਸ ਦੇ ਸਾਹਮਣੇ ਆਪਣੇ ਗੋਡਿਆਂ ਭਾਰ ਡਿੱਗਿਆ ਅਤੇ ਉੱਚੀ ਆਵਾਜ਼ ਨਾਲ ਚੀਕਿਆ,
ਯੀਸ਼ੂ, ਤੂੰ ਮੇਰੇ ਤੋਂ ਕੀ ਚਾਹੁੰਦਾ ਹੈ? ਪਰਮੇਸ਼ਵਰ ਦੇ ਪੁੱਤਰ ਯੀਸ਼ੂ, ਮੈਂ ਤੈਨੂੰ ਪਰਮੇਸ਼ਵਰ ਦੀ ਸਹੁੰ ਦਿੰਦਾ ਹਾਂ, ਮੈਂ ਤੇਰੇ ਅੱਗੇ ਬੇਨਤੀ ਕਰਦਾ ਹਾਂ, ਮੈਨੂੰ ਦੁੱਖ ਨਾ ਦੇ।
ਐ ਭ੍ਰਿਸ਼ਟ ਆਤਮਾ, ਤੂੰ ਇਸ ਮਨੁੱਖ ਵਿੱਚੋਂ ਬਾਹਰ ਨਿਕਲ ਜਾ। ਤੇਰਾ ਕੀ ਨਾਮ ਹੈ?
ਮੇਰਾ ਨਾਮ ਸੈਨਾ ਹੈ, ਕਿਉਂ ਜੋ ਅਸੀਂ ਬਹੁਤ ਹਾਂ, ਅਸੀਂ ਬਹੁਤ ਹਾਂ।
ਅਤੇ ਉਸਨੇ ਯੀਸ਼ੂ ਤੋਂ ਬੇਨਤੀ ਕੀਤੀ ਕਿ ਉਹ ਉਹਨਾਂ ਨੂੰ ਉਸ ਥਾਂ ਤੋਂ ਬਾਹਰ ਨਾ ਭੇਜੇ। ਉਹ ਭ੍ਰਿਸ਼ਟ ਆਤਮਿਆਂ ਦਾ ਧਿਆਨ ਸੂਰਾਂ ਦੇ ਵੱਡੇ ਝੁੰਡ ਤੇ ਗਿਆ, ਜਿਹੜਾ ਕੋਲ ਹੀ ਪਹਾੜਾਂ ਤੇ ਚਰ ਰਿਹਾ ਸੀ। ਉਹਨਾਂ ਨੇ ਯੀਸ਼ੂ ਤੋਂ ਬੇਨਤੀ ਕੀਤੀ ਕਿ
ਕਿਰਪਾ ਕਰਕੇ ਤੂੰ ਸਾਨੂੰ ਸੂਰਾਂ ਦੇ ਵਿੱਚ ਭੇਜ ਦੇ। ਮਿਹਰਬਾਨੀ ਨਾਲ ਤੂੰ ਸਾਨੂੰ ਉਹਨਾਂ ਵਿੱਚ ਜਾਣ ਦੀ ਆਗਿਆ ਦੇ।
ਯੀਸ਼ੂ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਅਤੇ ਭ੍ਰਿਸ਼ਟ ਆਤਮਾਵਾਂ ਬਾਹਰ ਨਿਕਲ ਆਈਆਂ ਅਤੇ ਸੂਰਾਂ ਦੇ ਅੰਦਰ ਚਲੀਆਂ ਗਈਆਂ। ਉਹ ਝੁੰਡ ਦੇ ਜਿਹਦੇ ਵਿੱਚ ਲਗਭਗ ਦੋ ਹਜ਼ਾਰ ਸੂਅਰ ਸੀ, ਪਹਾੜ ਦੀ ਤਿੱਖੀ ਚੋਟੀ ਤੋਂ ਤੇਜ਼ੀ ਨਾਲ ਥੱਲੇ ਡਿੱਗੇ ਅਤੇ ਝੀਲ ਵਿੱਚ ਡੁੱਬ ਕੇ ਮਰ ਗਏ। ਜਿਹੜੇ ਅਯਾਲੀ ਸੂਰ ਚਰਾ ਰਹੇ ਸੀ, ਉਹ ਦੌੜੇ ਅਤੇ ਉਹਨਾਂ ਦੇ ਪਿੰਡ ਵਿੱਚ ਜਾ ਕੇ ਇਸ ਦੀ ਖਬਰ ਦਿੱਤੀ। ਲੋਕੀ ਜੋ ਹੋਇਆ ਸੀ ਉਹਨੂੰ ਦੇਖਣ ਲਈ ਉੱਥੇ ਗਏ। ਤਦੋਂ ਉਹ ਯੀਸ਼ੂ ਦੇ ਕੋਲ ਪੁੱਜੇ। ਤਦ ਉਹਨਾਂ ਨੇ ਉਸ ਮਨੁੱਖ ਨੂੰ ਜਿਹਦੇ ਵਿੱਚ ਭ੍ਰਿਸ਼ਟ ਆਤਮਾਵਾਂ ਦੀਆਂ ਫੌਜਾਂ ਸਮਾਈਆਂ ਹੋਈਆਂ ਸੀ, ਉੱਥੇ ਕੱਪੜੇ ਪਾਏ ਹੋਏ ਸਹੀ ਦਿਮਾਗੀ ਹਾਲਤ ਵਿੱਚ ਬੈਠੇ ਦੇਖਿਆ ਅਤੇ ਉਹ ਡਰ ਗਏ। ਫਿਰ ਲੋਕੀ ਯੀਸ਼ੂ ਤੋਂ ਬੇਨਤੀ ਕਰਨ ਲੱਗੇ ਕਿ ਉਹ ਉਹਨਾਂ ਦੀਆਂ ਥਾਵਾਂ ਨੂੰ ਛੱਡ ਕੇ ਚਲਾ ਜਾਵੇ। ਯੀਸ਼ੂ ਬੇੜੀ ਤੇ ਚੜ੍ਹ ਰਹੇ ਸੀ। ਤਦ ਉਹ ਮਨੁੱਖ ਜਿਹਦੇ ਵਿੱਚ ਭ੍ਰਿਸ਼ਟ ਆਤਮਾਵਾਂ ਸੀ, ਯੀਸ਼ੂ ਤੋਂ ਬੇਨਤੀ ਕਰਨ ਲੱਗਾ ਕਿ ਉਹਨੂੰ ਆਪਣੇ ਨਾਲ ਲੈ ਚੱਲੇ। ਪਰ ਯੀਸ਼ੂ ਨੇ ਉਹਨੂੰ ਆਪਣੇ ਨਾਲ ਆਉਣ ਨਹੀਂ ਦਿੱਤਾ, ਪਰ ਕਿਹਾ,
ਤੂੰ ਆਪਣੇ ਟੱਬਰ ਦੇ ਕੋਲ ਘਰ ਜਾ ਅਤੇ ਉਹਨਾਂ ਨੂੰ ਦੱਸ ਕਿ ਪਰਮੇਸ਼ੁਰ ਨੇ ਤੇਰੇ ਉੱਪਰ ਕਿੰਨੀ ਦਇਆ ਕੀਤੀ ਅਤੇ ਕਿੰਨੇ ਵੱਡੇ ਕੰਮ ਕੀਤੇ ਹਨ।
ਇਸ ਲਈ ਉਹ ਮਨੁੱਖ ਚਲਾ ਗਿਆ ਅਤੇ ਦਿਕਾਪੁਲਿਸ ਪ੍ਰਦੇਸ਼ ਵਿੱਚ ਜਾ ਕੇ ਲੋਕਾਂ ਨੂੰ ਆਪਣੀ ਕਹਾਣੀ ਸੁਣਾਉਣ ਲੱਗਾ ਕਿ ਯੀਸ਼ੂ ਨੇ ਉਸ ਦੇ ਲਈ ਕਿੰਨੇ ਵੱਡੇ ਕੰਮ ਕੀਤੇ ਹਨ ਅਤੇ ਉਸ ਦੀ ਇਸ ਕਹਾਣੀ ਦੇ ਕਰਕੇ ਸਾਰੇ ਲੋਕ ਹੈਰਾਨ ਹੋਏ।
ਤੂੰ ਪੱਕਾ ਕਿਵੇਂ ਕਹਿ ਸਕਦਾ ਹੈ ਕਿ ਇਹ ਕਹਾਣੀ ਸੱਚ ਹੈ ਅਤੇ ਯਿਸੂ ਨੇ ਸੱਚੀ ਇਹ ਅਚਰਜ ਕੰਮ ਕੀਤਾ ਸੀ?
ਕਿਉਂ ਜੋ ਮੈਂ ਹੀ ਉਹ ਮਨੁੱਖ ਹਾਂ ਜਿਸ ਦੇ ਅੰਦਰ ਤੋਂ ਉਹਨਾਂ ਭ੍ਰਿਸ਼ਟ ਆਤਮਾਵਾਂ ਨੂੰ ਕੱਢਣ ਦੇ ਕਰਕੇ ਯੀਸ਼ੂ ਨੇ ਦਇਆ ਦਿਖਾਈ ਸੀ। ਮੈਂ ਚਾਹੁੰਦਾ ਹਾਂ ਕਿ ਹਰ ਮਨੁੱਖ ਇਹ ਜਾਣੇ ਕਿ ਉਸ ਨੇ ਮੇਰੇ ਨਾਲ ਕੀ ਕੀਤਾ ਹੈ ਅਤੇ ਉਹ ਉਸੇ ਸ਼ਕਤੀ ਨਾਲ ਜਿਸ ਦਾ ਮੈਂ ਗਵਾਹ ਹਾਂ ਸਾਰਿਆਂ ਦੇ ਨਾਲ ਉਂਝ ਹੀ ਕਰ ਸਕਦਾ ਹੈ। ਹੁਣ ਦੱਸ, ਕੀ ਤੂੰ ਹੋਰ ਸੁਣਨਾ ਪਸੰਦ ਕਰੇਂਗਾ?